ਚੱਲ। ਉਹੀ ਗੱਲ ਹੋ ਗਈ ਜਿਹਦੇ ਤੋਂ ਡਰਦੇ ਆਂ। ਵੀਰ, ਨਾਂ ਕੀ ਆਪਣਾ? ਤਰਨ ਤਾਰਨ ਏਰੀਏ ਦਾ ਵੀਰ ਆ, ਸਾਡੇ ਨਾਲ ਸਵਾਰ ਹੋ ਗਿਆ ਏ। ਤਰਨ ਤਾਰਨ ਮਾਝਾ ਕਹਿੰਦੇ ਆ ਕਿ ਦੁਆਬਾ? ਮਾਝਾ। ਨਾਲ ਅਸੀਂ ਰਲ ਗਏ ਦੋ ਜਣੇ ਤੇ 2 ਘੰਟੇ ਹੋ ਗਏ ਸਾਨੂੰ ਘਰੋਂ ਤੁਰਿਆਂ ਨੂੰ, ਅਜੇ ਤੱਕ ਖੇਤ ਨਹੀਂ ਲੱਭਾ। ਹਾਂ। ਲਓ ਜੀ, ਦੋ ਮਸ਼ੀਨਾਂ ਲੱਗੀਆਂ ਤੇ ਅਸੀਂ ਅੱਪੜ ਚੱਲੇ ਆਂ। ਤੇ ਮਲੋਟ ਜਾਣਾ ਅਸੀਂ, ਤੁਹਾਨੂੰ ਸਾਰਾ ਰਸਤਾ ਵਿਖਾਵਾਂਗੇ ਵੀ ਰਾਤ ਕਿੰਨੇ ਟਾਈਮ ਲੱਗਦਾ ਮਲੋਟ ਜਾਣ ਤੇ, ਕਿੰਨੇ ਵਜੇ ਅੱਪੜਦੇ ਆ। ਹਾਂਜੀ, ਤੇ ਕਿੰਨਾ ਗਿੱਲਾ ਥਾਂ ਏ ਤੇ ਗਿੱਲੇ ਥਾਂ ਦੇ ਵਿੱਚ ਭਰ ਦੇਣ ਲੱਗੇ ਆ। ਲਓ ਜੀ, ਉੱਤੋਂ ਤੱਕ ਲੰਘਤਾ ਟਰਾਲਾ। ਕੀ ਹਾਲ ਨੇ ਭਾਊ ਜੀ? ਲਓ ਬਾਬਿਓ, ਥਾਂ ਥੋੜ੍ਹਾ ਜਿਹਾ ਗਿੱਲਾ ਤੇ ਗਿੱਲੇ ਵਿੱਚੋਂ ਕੱਢ ਦੇਣ ਲੱਗੇ ਆ। ਲਓ ਜੀ, ਇਹਦੇ ਵੱਲ ਵੇਖਣਾ ਪੈਣਾ ਪਹਿਲਾਂ 10 ਬੰਦਿਆਂ ਨੂੰ। ਉਹੀ ਗੱਲ ਹੋ ਗਈ ਜਿਹਦੇ ਤੋਂ ਡਰਦੇ ਆ। ਓ ਬੈਕ ਕਰ ਲੈ, ਬੈਕ। ਬੈਕ ਕਰਿਆ ਨਿਕਲ ਜੂ, ਜਾ ਅੱਗੇ ਟਰੈਕਟਰ ਪਾ ਲਈਏ। ਥਾਂ ਥੱਲੇ ਗਿੱਲਾ ਤੇ ਟਰੈਕਟਰ ਬਹਿ ਗਿਆ। ਯਾਰ ਨਾ ਬਾਈ ਨੇ ਵੇਖਿਆ ਨਹੀਂ, ਨਵਾਂ ਡਰਾਈਵਰ ਸੀ ਤੇ ਥਾਂ ਹੈਗਾ ਸੀ ਬਾਹਲਾ ਗਿੱਲਾ। ਕਾਰਨ ਕੀ ਆ ਵੀ ਆ ਜੰਦਰਾਲ ਪਾਈ ਸੀ। ਜੰਦਰਾਲ ਮਤਲਬ ਵੀ ਜਿਹਦੇ ਥਾਣੀ ਸਾਰੇ ਖੇਤ ਨੂੰ ਪਾਣੀ ਲੱਗਦਾ ਗਾ, ਉਹ ਸੀਗੀ। ਉਹਦੇ ਕਰਕੇ ਟਰੈਕਟਰ ਗਿਆ ਬਹਿ। ਜੰਦਰਾਲ ਦੇ ਵਿੱਚ ਨਾ ਪਾਣੀ ਖੜ੍ਹਾ ਰਹਿੰਦਾ ਦੂਜੇ ਖੇਤ 'ਚ ਜਾਣ ਲਈ। ਉਹ ਥਾਂ ਗਿੱਲਾ ਸੀ। ਵੈਸੇ ਬੈਠਾ ਤਾਂ ਨਹੀਂ ਗਾ ਟਰੈਕਟਰ, ਪਰ ਅਸੀਂ ਜ਼ੋਰ ਨਹੀਂ ਲਵਾਇਆ ਕਿਉਂਕਿ ਜ਼ਿਆਦਾ ਜ਼ੋਰ ਲਵਾਵਾਂਗੇ ਤੇ ਥੱਲੇ ਬਹਿ ਜਾਊਗਾ। ਤੇ ਮਾੜਾ ਜਿਹਾ ਸਹਾਰਾ ਲੈ ਕੇ ਤੇ ਕੱਢ ਦਿੰਨੇ ਆ। ਟਰਾਲਾ ਵੀ ਵੈਸੇ ਨਹੀਂ ਬੈਠਾ ਗਾ, ਕਿਉਂਕਿ ਜੇ ਜ਼ੋਰ ਜ਼ਿਆਦਾ ਲਵਾ ਦਿੰਦੇ, ਸਾਨੂੰ ਡਰ ਸੀ ਵੀ ਜੇ ਬਹਿ ਗਿਆ ਨਾ, ਫਿਰ ਦਿੱਕਤ ਆ ਜਾਊਗੀ। ਭਰਿਆ ਫੁੱਲ ਆ ਉੱਤੋਂ ਨੱਕੋ ਨੱਕ। ਹਾਂਜੀ, ਤੇ ਇਹਨੂੰ ਆਪਾਂ ਹੁਣ ਕਿਰਪੈਨ ਪਾਉਣੀ ਹੈ, ਕਿਰਪੈਨ ਪਾ ਕੇ ਕੱਢਾਂਗੇ। ਆਹ ਵੇਖੋ ਕਿੰਨਾ ਗਿੱਲਾ ਥਾਂ, ਇੱਥੋਂ ਧੂ ਧੂ ਕੇ ਲੱਗਿਆ ਟਾਇਰ, ਆ ਵੇਖੋ, ਇੱਥੋਂ ਧੂ ਕੇ ਲੱਗਿਆ ਟਾਇਰ, ਆਵੇ, ਆਵੇ ਸਾਰਾ ਧੂ ਕੇ ਲੱਗਿਆ ਇੱਥੋਂ। ਪਰ ਗੱਲ ਕੀ ਆ ਵੀ ਟਰਾਲਾ ਥੱਲੇ ਅਜੇ ਨਹੀਂ ਬੈਠਾ ਗਾ, ਅਜੇ ਉੱਤੇ ਹੀ ਆਵੇ। ਮਾੜਾ ਜ਼ੋਰ ਲਵਾਇਆ ਤੇ ਆਵੇ ਇੰਨਾ ਟਾਇਰ ਮਾੜਾ ਜਿਹਾ ਬਹਿ ਗਿਆ। ਪਰ ਹੁਣ ਕੀ ਕਰਦੇ ਆ ਵੀ ਮਾੜਾ ਸਹਾਰਾ ਲਾ ਕੇ ਅੱਗੇ ਸੰਗਲ ਪਾ ਕੇ ਤੇ ਬਾਹਰ ਕੱਢ ਦਿੰਨੇ ਆ। ਆਹ ਜੰਦਰਾਲ ਕਰਕੇ ਬਹਿ ਗਿਆ ਇੱਥੇ।
ਇੰਨਾ ਹਨੇਰਾ ਹੋ ਗਿਆ ਤੇ ਅਸੀਂ ਹੁਣ ਦੇਣ ਲੱਗੇ ਆਂ ਕੱਢ, ਜਾਂ ਕਿਰਪੈਨ ਪਾਵਾਂਗੇ ਤੇ ਜਾਂ ਪਾਵਾਂਗੇ ਟਰੈਕਟਰ। ਤੇ
ਕਾਲੇ ਮੂੰਹ ਵਾਲਾ ਨਾਲ ਲੈ ਆਉਣਾ ਟਰਾਲਾ ਹੀ ਚਾਹੀਦਾ।
ਚਵਲ ਨਾ ਹੋਵੇ ਤਾਂ।
ਇਹਦਾ ਬੁੱਤ ਬਣਾ ਕੇ ਪੁੱਤ, ਕੁੜੀ ਹੋਵੇ ਬੋਰਡ 'ਚ ਤੀਲੇ ਪਾਵਾਂਗੇ।
ਚਵਲਾ, ਇੱਥੇ ਥਾਂ ਹੀ ਗਿੱਲਾ ਸੀ, ਮੇਰੀ ਕੀ ਗਲਤੀ ਹੈ?
ਨਹੀਂ, ਬੰਦੇ ਇੱਕ ਬੰਦੇ ਨਾਲ ਬਈ ਫਰਕ ਪੈ ਜਾਂਦਾ।
ਆਹੋ, ਫਰਕ ਹੁੰਦਾ, ਜੇ ਤੂੰ ਚਿੱਕੜ ਚ ਵਾੜ ਦੇਂਗਾ ਤੇ ਖੋਹਣਾ ਹੀ ਆ ਉਹਨੇ। ਉਹਦੀ ਗੱਲ ਕੋਲੋਂ ਕਹਿੰਦੇ ਚੀਜ਼ਾਂ ਆਪ ਕਬਾੜ ਰੱਖੀਆਂ, ਮੁੜ ਕੇ ਗਵਾਂਢੀਆਂ ਦਾ ਬੁੱਤ ਬਣਾਉਣ ਲੱਗ ਪੈਂਦੇ ਆ। ਨਹੀਂ, ਇਹ ਖੁੱਭ ਗਿਆ ਗਿੱਲੀ ਥਾਂ ਕਰਕੇ ਤੇ ਹੁਣ ਅਸੀਂ ਕੱਢ ਦੇਣ ਲੱਗੇ। ਪਿੱਛੇ ਭਾਰ ਵੀ ਬੜਾ ਨਾ, ਵੱਡਾ ਟਰਾਲਾ ਲੱਦਿਆ, ਕੁਆਂਟਲਾਂ ਦੇ ਕੁਆਂਟਲ ਭਾਰ, ਗਿੱਲੀ ਥਾਂ ਕਰਕੇ ਖੁੱਭ ਗਿਆ ਤੇ ਹੁਣ ਅਸੀਂ ਕੱਢ ਦੇਣਾ ਹੈ। ਤੇ ਮਿੰਟ ਬਸ 5 ਹੀ ਲੱਗਣੇ ਕੱਢਣ ਤੇ। ਹਾਂਜੀ।
ਲੈ ਜਾ ਮਗਰੋਂ ਲੈ ਜਾ।
ਨਹੀਂ,
ਆ ਜਾ ਵੀਰ ਨੂੰ ਪੈਗ ਪੁੱਗ ਲਵਾ ਤੂੰ ਕਾਫੇ।
5 ਮਿੰਟਾਂ 'ਚ ਕੱਢ ਦੇਣਾ ਸੀ ਜੀ।
ਉਹ ਵਿੱਚ ਪਾ ਲਾਂਗੇ, ਗੰਢ ਗੁੰਢ ਪਾ ਕੇ। ਥੋੜਾ ਦੂਰਾ ਪਾ ਲਾਂਗੇ।
ਸੰਗਲ ਆ ਗਏ ਆ।
ਹੋਰ ਮੈਂ ਨੂੰ ਆਨਾ ਲੋਕਾਂ ਦੇ ਆਹ ਕੁੰਡੇ ਬੜੇ ਤੋੜੇ।
ਇਹ ਟੁੱਟ ਹੀ ਜਾਣੇ, ਪਤਲੇ ਹੈਗੇ। ਐ ਦੂਹਰਾ ਕਰ ਲਾ ਬਸ। ਬਸ ਠੀਕ ਆ। ਆ ਗੁੱਲਾ ਨਾ ਨਿਕਲ ਜੇ ਹਨਾ। ਪਿੰਨ ਪਾ ਦਾਂ ਕਿ ਰਹਿਣ ਦਾਂ? ਲਓ ਜੀ, ਇੱਥੋਂ ਗੁੱਲਾ ਪਾ ਕੇ ਤੇ ਸੰਗਲ ਲੰਮਾ ਕਰਤਾ। ਹੁਣ ਅੱਗੇ ਪਾਉਣੇ ਕਿਰਪੈਨ ਤੇ ਕੱਢਦੇ ਨੇ ਰਾਜੇ ਟਰੈਕਟਰ ਨੂੰ। ਲਓ ਜੀ, ਆਹ ਕਿਰਪੈਨ ਪਾ ਕੇ ਕੱਢਣਾ ਏ ਤੇ ਟਾਈਮ ਹੋ ਗਿਆ ਮੈਨੂੰ ਲੱਗਦਾ 10 ਦੇ ਨੇੜੇ। ਤੇ ਭਾਊ ਇਹ ਤਾਂ ਕਿਰਪੈਨ ਲਿਆਉਣ ਨਹੀਂ ਡਿਆ, ਇੱਧਰ ਘੇਰਾ ਮੱਲਿਆ ਉਹਨੇ। ਲਓ ਬਾਬੇ, ਕਿਰਪੈਨ ਆ ਗਈ ਆ ਤੇ ਪਾ ਦੇਣ ਲੱਗੇ ਟੋਚਨ ਤੇ ਕਿਰਪੈਨ ਨਾਲ ਕੱਢਣਾ ਟਰੈਕਟਰ। ਸੰਗਲ ਪਾਇਆ ਹੋਇਆ ਵੇ, ਆ ਵੇ ਗੁੱਲਾ ਵੇ। ਲਓ ਜੀ। ਪਾ ਸੰਗਲ ਕਿੱਥੇ ਪਾਉਣਾ?
ਇਹ ਨਹੀਂ ਪਾਉਣੀ ਹੁੰਦੀ, ਇਹ ਪਾਉਂਦੀ ਹੈ।
ਪੈ ਗਿਆ। ਚਲੋ ਵੀ। ਆ ਉੱਤੇ ਖੜ ਜਾ ਵੀਰ, ਉਹਨੂੰ ਦੱਸ ਦੇ। ਲਓ ਵੀਰਿਓ, ਮਸ਼ੀਨ ਨੇ ਤਾਂ ਕੱਢ ਹੀ ਦੇਣਾ ਗਾ।
ਕਰਤਾਰ ਮਸ਼ੀਨ ਪਾਤੀ ਅੱਗੇ। ਤੇ ਚਲੋ ਜੀ, ਲੈ ਗਈ, ਲੈ ਗਈ। ਆਹ ਵੇ ਟਰਾਲੇ ਦੇ ਟਾਇਰ ਬਹਿੰਦੇ ਜਾਂਦੇ, ਇੱਧਰੋਂ ਕਿੰਨਾ ਕਿੰਨਾ ਬਹਿੰਦਾ ਜਾਂਦਾ। ਆਹ ਵੇਖੋ ਟਰਾਲਾ। ਗਿੱਲਾ ਬੜਾ ਮਿੱਠਾ ਵੇ, ਗਿੱਲੀ ਮਿੱਟੀ। ਓਏ। ਓ ਲਵਾ ਦੇ ਜ਼ੋਰ ਇੱਕ ਨਾ। ਲਵਾ ਦੇ ਜ਼ੋਰ ਇੱਕ ਨਾ ਖਿੱਚ ਕੇ। ਮੈਂ ਲਵਾ ਦੇ ਜ਼ੋਰ ਖਿੱਚ ਕੇ।
ਨਹੀਂ ਲਾਉਂਦੀ।
ਉੱਤੇ ਹੀ ਆ ਜਾਣੀ ਖੂਬੀ। ਇੰਨਾ ਇੰਨਾ ਬਹਿ ਗਿਆ।
ਪਿੱਛੇ ਦੀ ਸੀਟ ਕਿੱਥੇ?
ਹੈਂ?
ਟਰਾਲੇ ਦੇ ਮਾਰੀ ਬੈਟਰੀ।
ਟਰਾਲੇ ਦੇ ਤਾਂ ਨਹੀਂ, ਆਵੇ ਇੱਥੇ ਹੁਣ ਬੈਠਾ ਤੇਰੇ ਖਿਲਾਰਿਆ, ਅੱਗੇ ਉੱਤੇ ਉੱਤੇ ਤੁਰਿਆ ਆਉਂਦਾ ਇਹ। ਪਰਲਾ ਟਾਇਰ ਭਾਵੇਂ ਬੈਠਾ ਹੋਵੇ, ਪਰਲਾ ਅਜੇ ਵੀ ਨਹੀਂ ਬੈਠਾ।
ਨਹੀਂ ਬੈਠਾ।
ਅਜੇ ਉੱਤੇ ਉੱਤੇ ਆ। ਆਵੇ ਟਰਾਲੇ ਦੇ ਟਾਇਰ ਦੋਵੇਂ ਉੱਤੇ ਉੱਤੇ ਆ। ਆਹ ਟਰੈਕਟਰ ਦੇ ਮਾੜੇ ਜਿਹੇ ਸਲਿੱਪ ਵੱਜੇ ਆ। ਥਾਂ ਇੰਨਾ ਨਹੀਂਗਾ, ਥਾਂ ਤਾਂ ਕਰੜਾ ਹੀ ਆ। ਲਓ, ਇੱਕ ਵਾਰੀ ਫੇਰ ਪਾਉਣ ਲੱਗੇ ਆ। ਇੰਨਾ ਇੰਨਾ ਟੋਆ, ਰਾਤ ਦਾ ਟਾਈਮ। ਇੱਕ ਵਾਰੀ ਖੁੱਭ ਗਿਆ, ਨਹੀਂ ਨਿਕਲਿਆ, ਦੂਜੀ ਵਾਰ ਫੇਰ ਕਿਰਪੈਨ ਪਾਉਣ ਲੱਗੇ। ਤੇ ਦੂਜੀ ਵਾਰ ਫੇਰ ਪਾਉਣ ਲੱਗੇ ਟੋਚਨ ਕਿਰਪੈਨ ਦਾ। ਕਿੱਥੇ ਸੰਗਲ? ਹੁਣ ਰੋਕੀਂ ਨਾ।
ਮੈਂ ਤਾਂ ਕੀ ਰੋਕਣਾ ਏ।
ਆਹ ਲੈ ਬੈਟਰੀ ਫੜ ਲਾ। ਦੱਸ ਦਈਂ ਉਹਨੂੰ। ਦੂਜੀ ਵਾਰ ਫੇਰ ਜ਼ੋਰ ਲਵਾਉਣ ਲੱਗੇ। ਆਹ ਸੈਕਿੰਡ ਜ਼ੋਰ ਆ, ਦੂਜੀ ਵਾਰ ਫੇਰ ਜ਼ੋਰ ਲਵਾ ਦੇਣ ਲੱਗੇ। ਇਹ ਚੱਲ ਵੀ ਜਵਾਨਾ ਚੱਲ, ਖਿੱਚ ਦੇ, ਖਿੱਚ ਦੇ।
ਜਾਣ ਦੇ, ਜਾਣ ਦੇ, ਜਾਣ ਦੇ। ਲਿਫਟ ਲਾ ਦੇ। ਓਏ! ਓ ਰੋਕ ਕੇ ਕਰ। ਓ ਰੋਕ।
ਮੈਂ ਕਲੱਚ ਪਲੇਟਾਂ ਦਾ ਸੇਕ ਨਿਕਲਿਆ ਪਿਆ ਤਾਂ ਕਰਕੇ। ਟਰਾਲੇ ਦੇ ਟਾਇਰ ਘਸੀਟੇ ਆ, ਮੈਂ ਤਾਂ ਹੀ ਆਖਣ ਡਿਆ ਮੈਂ ਕਿਹਾ।
ਆਲੇ ਟਰਾਲੇ ਦੇ ਟਾਇਰ ਤਾਂ ਉੱਤੇ ਆ।
ਨਹੀਂ, ਆਵੇ ਟਾਇਰ ਘਸੀਟਾ ਵੀ ਇੱਥੋਂ ਘੜੀਸਿਆ।
ਉਹ ਜੀ, ਰਾਜਾ ਟਰੈਕਟਰ ਮੰਗਾ ਲਿਆ ਘਰੋਂ। ਹੁਣ ਬਾਬਾ ਜੀ ਅੱਗੇ ਪਾ ਕੇ ਕਰਦੇ ਨੇ। 855 ਪਾ ਲੈਣਾ ਅੱਗੇ। ਐ ਕਿਹਦੀ ਲੈ ਚੱਲਿਆ ਉਧਰ ਦੀ?
ਸੰਧੂ ਸਾਹਿਬ, ਇੱਧਰ ਦੀ ਰਾਹ ਹੈਗਾ।
ਅੱਛਾ ਜੀ।
ਹਾਂਜੀ। ਬਸ ਸਾਡੀ ਗਲਤੀ ਇਹ ਹੈ ਵੀ ਅਸੀਂ ਤੁਹਾਨੂੰ ਬਲੌਗਰ ਬਣਾ ਬੈਠੇ ਆ, ਸਾਡੇ ਤੋਂ ਬਹੁਤ ਵੱਡੀ ਗਲਤੀ ਹੋ
ਤੇ ਬਾਬਾ ਜੀ ਟਰੈਕਟਰ ਵੱਡਾ।
ਸਾਰਾ ਟੱਬਰ ਤੇਰੇ ਫੋਨ ਤੋਂ ਡਰਦਾ ਰਹਿੰਦਾ, ਕੰਜਰ ਨੇ ਪਤਾ ਨੀ ਕਿਹੜੇ ਵੇਲੇ ਕੱਢ ਦੇਣਾ।
ਇਹ ਵੱਡਾ ਟਰੈਕਟਰ ਬਾਬਾ ਜੀ ਅੱਗੇ ਪਾ ਲੈਣ ਲੱਗੇ ਆ। ਆਹ ਪੁਲ ਦੇ ਉੱਤੋਂ ਦੀ ਟਪਾਤਾ। ਆਹ ਕਿਹੜਾ ਘਰ ਆ ਗਿਆ? ਉੱਥੇ ਉੱਧਰ ਦੀ।
ਔਰ ਰਾਣੀ ਸੁੰਦਰਾ, ਉਹ ਸੁੰਦਰਾ ਰਾਣੀ ਆ, ਹੋਰ ਕੁਛ ਨਹੀਂ।
ਦਿਖਾਉਣੇ ਤੁਹਾਨੂੰ ਨਿਕਲਦਾ ਕਿ ਨਹੀਂ ਨਿਕਲਦਾ। ਐ ਦੀ ਚੜਾ।
ਕਾਲੀ ਜ਼ਬਾਨ ਵਾਲਿਆ। ਓਏ ਇਹਦਾ ਬੁੱਤ ਕੁੱਟ ਇੱਥੇ ਓਏ। ਬੋਲੀ ਥੱਲੇ।
ਭਜੋ ਦੂਜਾ।
ਉਹ ਪੀਲੇ ਬਾਬਾ ਬੁੱਤ ਕੁੱਟ ਦੇ ਕੰਜਰ ਦਾ।
ਨਹੀਂ, ਨਹੀਂ, ਮੇਰਾ ਮਤਲਬ ਮੈਂ ਕਿਹਾ ਦਿਖਾਉਣੇ ਤੁਹਾਨੂੰ ਨਿਕਲਦਾ। ਨਿਕਲਦਾ ਟਰੈਕਟਰ ਹੁਣੇ, ਇਹਨੇ ਪੱਟ ਦੇਣਾ ਟਰੈਕਟਰ, ਮਾੜਾ ਜਿਹਾ ਅੜਿਆ, ਹੁਣੇ ਨਿਕਲ ਜਾਣਾ।
ਇਹਦਾ ਬੁੱਤ ਕੁੱਟ ਲਾ, ਟਰੈਕਟਰ ਨਿਕਲ ਜਾਣਾ।
ਨਵੇਂ ਨਿੱਕ ਟਾਇਰ ਆ।
ਮੈਂ ਤਾਂ ਮਾਰੀ ਸੁਆ ਮਾਰੀ ਕੰਜਰ ਨਾਲ ਹੀ ਆ।
ਨਹੀਂ ਯਾਰ, ਮੈਨੂੰ ਕਹਿੰਦਾ ਤੈਨੂੰ ਲਿਜਾਣਾ ਹੀ ਲਿਜਾਣਾ ਇੱਥੇ ਅੱਜ।
ਅੱਗੇ ਤੋਂ ਨਾ, ਅੱਗੇ ਤੂੰ ਐ ਕਰਕੇ ਟੱਪ ਜਾ।
ਜ਼ੋਰ। ਕਹਿੰਦਾ
ਲਾ ਕੇ ਲੰਘਿਆ ਯਾਰ।
ਕਹਿੰਦਾ ਕੱਸ ਪਵਾ ਲਈਂ ਕੱਸ।
ਇਹ ਕੀ ਗੱਲ
ਦੱਸ ਦੀਂ ਮਾੜਾ ਜਿਹਾ। ਇਹਨੂੰ ਦੱਸ ਦੀਂ ਮਾੜਾ ਜਿਹਾ। ਚੱਲ, ਜਾਣ ਦੇ। ਖਲੋ ਜਾ। ਚੱਲ। ਲਿਫਟ ਚੱਕ ਲੈ ਫੱਟੀ, ਲਿਫਟ ਚੱਕ ਲੈ।
ਚੱਕ ਲੈ ਲਿਫਟ, ਲਿਫਟ, ਲਿਫਟ।
ਕੱਸ ਪਾ ਲੈ, ਚੱਕ ਲੈ ਫੁੱਲ। ਜਾਂਦੇ, ਜਾਂਦੇ, ਜਾਂਦੇ। ਨਹੀਂ ਚੱਲ। ਚੱਲ। ਖਿੱਚਦਾ, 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 ਖਿੱਚਦਾ।
ਓ ਬੱਸ ਕਿੱਧਰ ਲੈ ਗਿਆ? ਆ ਰੱਜੇ ਨੇ ਕਿੱਧਰ ਕੱਢਤਾ? ਐ ਇੱਧਰ ਵੱਟ ਤੇ ਚੜ੍ਹ ਗਿਆ, ਹੁਣ ਟਰਾਲਾ ਤਾਂ ਸਾਰਾ ਬਾਹਰ ਆ ਗਿਆ। ਹੁਣ ਸਿੱਧਾ ਹੀ ਖਿੱਚ ਲਿਓ ਜੇ।
ਚਾਹ ਬਣਾਓ, ਪੀਣੀ ਚਾਹ?
ਇੱਥੇ ਡੋਲਣੀ ਵੇਖ ਲਿਓ ਜੇ, ਡੋਲਣੀ ਨਾ ਹੋਵੇ ਕਿਤੇ ਅੱਗੇ। ਪਰ ਉਹ ਲੈ ਗਿਆ ਸੀ ਵੀਰ ਘਰੇ। ਖਿੱਚ ਦੇ ਖਿੱਚਣ। ਓਏ ਹੁਣ ਅੱਖਾਂ ਖੋਲ ਲਈ ਗਾਂਹ। ਉਹਦੇ ਟਾਇਰ ਨਵੇਂ ਆ ਨਾ, ਟਾਇਰ ਟੂਰ ਨਵੇਂ ਉਹਦੇ। ਖਿੱਚ ਦੇ, ਖਿੱਚ ਦੇ, ਕੱਢ ਦੇ, ਚੱਲ। ਅਗਲੇ ਟਰੈਕਟਰ ਦੇ ਟਾਇਰ ਨਵੇਂ ਆ, ਨਵਿਆਂ ਟਾਇਰਾਂ ਕਰਕੇ ਖਿੱਚੀ ਵਾਲਾ ਕੰਮ। ਓ ਬੱਸ। ਆ ਗਿਆ, ਆ ਗਿਆ, ਸੁੱਕਾ ਥਾਂ ਆ ਗਿਆ। ਲੈ ਵੀ ਨਿਕਲ ਗਿਆ। ਲਓ ਜੀ, ਰਾਤ ਦੇ ਵੱਜ ਗਏ 11। 11 ਵਜੇ ਟਰੈਕਟਰ ਕੱਢ ਕੇ ਹੁਣ ਆਏ ਆ।